ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀ ਜਿਹੜੀ ਵੱਡੀ ਖਬਰ ਅਸੀਂ ਇਸ ਟਾਈਮ ਤੁਹਾਨੂੰ ਦੱਸ ਰਹੇ ਹਾਂ ਕਿ ਨਿਹਾਲ ਸਿੰਘ ਵਾਲਾ ਦੇ ਵਿੱਚ ਇੱਕ ਗ੍ਰਿਫਤਾਰੀ ਹੋਈ ਆ। ਬਾਘਾ ਪੁਰਾਣਾ ਦੇ ਨਾਲ ਸੰਬੰਧਿਤ ਇੱਕ ਆਈਲੈਟਸ ਸੰਚਾਲਕ ਦੀ ਗ੍ਰਿਫਤਾਰੀ ਹੋਈ ਆ। ਵੱਡੀ ਖਬਰ ਅਸੀਂ ਤੁਹਾਡੇ ਰੂਬਰੂ ਕਰ ਰਹੇ ਹਾਂ। heaven india tv ਸਭ ਤੋਂ ਪਹਿਲਾਂ ਜਿਹੜਾ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ 1 ਕਰੋੜ 86 ਲੱਖ ਦੀ ਠੱਗੀ ਮਾਰੀ ਗਈ ਸੀ ਕਾਂਗਰਸੀ ਆਗੂ ਦੇ ਨਾਲ। ਕਾਂਗਰਸੀ ਆਗੂ ਦਾ ਨਾਂ ਜੌਲੀ ਗਰਗ ਦੱਸਿਆ ਜਾ ਰਿਹਾ, ਜਿਹਦਾ ਵਿੱਚ ਜ਼ਿਕਰ ਆ ਰਿਹਾ ਡਰੀਮ ਬਿਲਡਰ ਦੇ ਸੰਚਾਲਕ। ਡਰੀਮ ਬਿਲਡਰ ਇੱਕ ਸੰਸਥਾ, ਆਈਲੈਟਸ ਸੰਸਥਾ, ਜਿਹੜੀ ਕਿ ਇਮੀਗ੍ਰੇਸ਼ਨ ਦਾ ਕੰਮ ਕਰਦੀ ਸੀਗੀ, ਕਿ ਜੌਲੀ ਗਰਗ ਜਿਹੜਾ ਕਾਂਗਰਸੀ ਆਗੂ ਸੀਗੇ, ਉਸ ਨੂੰ ਪੀਆਰ ਦਿਵਾਉਣ ਦੇ ਬਦਲੇ, ਕੈਨੇਡਾ ਦੇ ਵਿੱਚ ਪੀਆਰ ਦਿਵਾਉਣ ਦੇ ਬਦਲੇ ਉਸ ਦੇ ਕਿਸੇ ਰਿਸ਼ਤੇਦਾਰ ਨੂੰ ਉਸ ਦੇ ਨਾਲ ਠੱਗੀ ਮਾਰੀ ਗਈ 1 ਕਰੋੜ 86 ਲੱਖ ਦੀ। ਅੱਜ ਉਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਬਾਘਾ ਪੁਰਾਣਾ ਦੇ ਡਰੀਮ ਬਿਲਡਰ ਦੇ ਸੰਚਾਲਕ ਨਵਜੋਤ ਬਰਾੜ ਦੀ ਗ੍ਰਿਫਤਾਰੀ ਹੋਈ ਆ। ਨਿਹਾਲ ਸਿੰਘ ਵਾਲਾ ਨੂੰ ਲੈ ਕੇ ਸੰਬੰਧਿਤ ਜਿਹੜੀ ਖਬਰ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਸਭ ਤੋਂ ਪਹਿਲਾਂ ਜਿਹੜੀ heaven india tv ਦੇ ਉੱਤੇ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਨਵਜੋਤ ਬਰਾੜ ਆ, ਜਿਹੜੇ ਕਿ ਡਰੀਮ ਬਿਲਡਰ ਦੇ ਨਾਲ ਸੰਬੰਧ ਰੱਖਦੇ ਨੇ, ਡਰੀਮ ਬਿਲਡਰ ਸੰਸਥਾ ਚਲਾਉਂਦੇ ਨੇ, ਉਸ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ। 1 ਕਰੋੜ 86 ਲੱਖ ਦੀ ਠੱਗੀ ਮਾਰੇ ਜਾਣ ਦਾ ਮਾਮਲਾ ਜਿਹੜਾ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਇਮੀਗ੍ਰੇਸ਼ਨ ਸੰਚਾਲਕਾਂ ਦੇ ਉੱਤੇ, ਅੱਜ ਉਸੇ ਲੜੀ ਦੇ ਤਹਿਤ ਹੀ ਜਿਹੜਾ ਅੱਜ ਇਹ ਕਾਰਵਾਈ ਕੀਤੀ ਗਈ ਆ। ਤਸਵੀਰਾਂ ਤੁਹਾਨੂੰ ਅਸੀਂ ਜਿਹੜਾ ਥੋੜੇ ਸਮੇਂ ਤੱਕ ਦਿਖਾਵਾਂਗੇ ਕੀ ਗ੍ਰਿਫਤਾਰੀ ਹੋਈ ਆ। ਕੋਸ਼ਿਸ਼ ਅਸੀਂ ਲਗਾਤਾਰ ਕਰ ਰਹੇ ਹਾਂ ਕਿ ਜੌਲੀ ਗਰਗ ਨਾਲ ਵੀ ਗੱਲਬਾਤ ਹੋਵੇ, ਪਰ ਫਿਲਹਾਲ ਜਿਹੜੀ ਤੁਹਾਨੂੰ ਅਸੀਂ ਵੱਡੀ ਜਾਣਕਾਰੀ ਦੇ ਰਹੇ ਹਾਂ ਕਿ ਜਿਹੜੀ ਗ੍ਰਿਫਤਾਰੀ ਹੋਈ ਆ ਨਵਜੋਤ ਬਰਾੜ ਦੀ। ਨਵਜੋਤ ਬਰਾੜ ਜਿਹੜੇ ਕਿ ਆਈਲੈਟਸ ਸੈਂਟਰ ਚਲਾਉਂਦੇ ਨੇ, ਆਈਲੈਟਸ ਸੈਂਟਰ ਦੇ ਨਾਲ ਜਿਹੜਾ ਕਿ ਉਹ ਤਾਲੁਕ ਰੱਖਦੇ ਨੇ। ਇਮੀਗ੍ਰੇਸ਼ਨ ਸੈਂਟਰ ਆ ਬਾਘਾ ਪੁਰਾਣਾ ਦੇ ਵਿੱਚ, ਥਾਂ ਥਾਂ ਦੇ ਉੱਤੇ ਜਿਹੜੇ ਫਲੈਕਸ ਬੋਰਡ ਤੁਸੀਂ ਲੱਗੇ ਦੇਖੇ ਜਾਂ ਰਹੇ ਹੋਵੋਗੇ ਪਿਛਲੇ ਸਮੇਂ ਦੇ ਵਿੱਚ ਕਿ ਜਿਹੜਾ ਕਿ ਨਵਜੋਤ ਬਰਾੜ ਦੀ ਗ੍ਰਿਫਤਾਰੀ ਹੋਈ ਆ। ਨਵਜੋਤ ਬਰਾੜ ਨੇ ਕਾਂਗਰਸੀ ਆਗੂ ਦੇ ਨਾਲ ਠੱਗੀ ਮਾਰੀ, 1 ਕਰੋੜ 86 ਲੱਖ ਰੁਪਏ ਦੀ ਜਿਹੜੀ ਠੱਗੀ ਮਾਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ। ਇੱਕ ਜਿਹੜੀ ਗ੍ਰਿਫਤਾਰੀ ਹੈ ਨਿਹਾਲ ਸਿੰਘ ਵਾਲਾ ਤੋਂ ਜੌਲੀ ਗਰਗ ਆ, ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦਾ ਵੱਡਾ ਜਿਹੜਾ ਨਾਂ ਕਿਸੇ ਟਾਈਮ ਰਿਹਾ ਕਿ ਅੱਜ ਵੀ ਜਿਹੜਾ ਵੱਡਾ ਨਾਂ ਬਿਜ਼ਨਸਮੈਨ ਦੇ ਤੌਰ ਤੇ ਵੇਖੀਏ ਜਾਂ ਨਗਰ ਕੌਂਸਲ ਦੀ ਪ੍ਰਧਾਨਗੀ ਵੇਲੇ ਵੇਖੀਏ ਤੇ ਕਾਂਗਰਸ ਆਗੂ ਦਾ ਵੱਡਾ ਜਿਹੜਾ ਨਾਂ, ਉਸ ਨੇ ਜਿਹੜੀ ਉਸ ਦੇ ਨਾਲ ਠੱਗੀ ਮਾਰੀ ਗਈ 1 ਕਰੋੜ 86 ਲੱਖ ਰੁਪਏ ਦੀ। 1 ਕਰੋੜ 86 ਲੱਖ ਦੀ ਰਕਮ ਦੀ ਠੱਗੀ ਮਾਰੀ ਗਈ ਆ। ਨਵਜੋਤ ਬਰਾੜ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਾਫੀ ਜਿਹੜਾ ਸਮੇਂ ਤੋਂ ਪਤਾ ਚੱਲ ਰਿਹਾ ਸੀ ਇਹ ਲਗਾਤਾਰ ਜਿਹੜੀ ਰਕਮ ਆ ਉਹ ਕਾਫੀ ਕਰੋੜਾਂ 'ਚ ਦੱਸੀ ਜਾ ਰਹੀ ਸੀਗੀ, ਪਰ ਉਹ ਤੇ ਵਿਰਾਮ ਚਿੰਨ੍ਹ ਲੱਗੇ ਨੇ। ਹੋਰ ਕਿਹੜੇ ਲੋਕਾਂ ਦੇ ਨਾਲ ਠੱਗੀ ਮਾਰੀ ਆ, ਕਈ ਹੋਰ ਜਿਹੜੇ ਨਾਂ ਵੀ ਉਹ ਥੋੜੇ ਟਾਈਮ ਤੱਕ ਨਿਕਲ ਕੇ ਜਿਹੜੇ ਸਾਹਮਣੇ ਆ ਸਕਦੇ ਆ। ਜਿਵੇਂ ਜੇ ਪੁਲਿਸ ਰਿਮਾਂਡ ਤੇ ਲੈਂਦੀ ਹੈ ਜਾਂ ਕੋਈ ਕਾਰਵਾਈ ਕਰਦੀ ਹੈ ਤਾਂ ਜਿਹੜੇ ਹੋਰ ਨਾਂ ਵੀ ਜਿਹੜੇ ਨਸ਼ਰ ਹੋ ਸਕਦੇ ਆ। ਪਰ ਤੁਹਾਨੂੰ ਹੁਣ ਦੱਸ ਦਈਏ ਕਿ 1 ਕਰੋੜ 86 ਲੱਖ ਦੀ ਠੱਗੀ ਦੇ ਮਾਮਲੇ ਦੇ ਵਿੱਚ ਨਵਜੋਤ ਬਰਾੜ ਦੀ ਗ੍ਰਿਫਤਾਰੀ ਹੋਈ ਆ। ਨਵਜੋਤ ਬਰਾੜ ਡਰੀਮ ਬਿਲਡਰ ਦੇ ਸੰਚਾਲਕ ਨੇ, ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਆ। ਇਸ ਟਾਈਮ ਦੀ ਜਿਹੜੀ ਵੱਡੀ ਖਬਰ ਅਸੀਂ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਹਾਂ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven india tv, Bagha ਪੁਰਾਣਾ।